ਨੀਚੇ ਕਹਿੰਦੇ ਵੀ ਕੁਝ ਇੱਕ ਫੁੱਟ ਦਾ ਫਾਸਲਾ ਰਹਿ ਗਿਆ, ਜੇਕਰ ਉਹ ਵੀ ਖੁਰ ਜਾਂਦਾ ਹੈ ਤਾਂ ਅੱਗੇ ਜਿੰਨੇ ਵੀ ਪਿੰਡ ਨੇ
ਇਹ Ambala ਤੱਕ ਮਾਰ ਕਰੂਗਾ ਜੀ ਪਿੰਡਾਂ 'ਚ।
ਮੈਂ SHO Derabassi ਹਾਂ। ਪਾਣੀ ਦੀ ਟੱਕਰ ਸਿੱਧੀ ਉੱਥੇ ਵੱਜਦੀ ਪਈ ਹੈ ਜੀ, ਇਸ ਸੜਕ ਤੇ ਮੰਦਿਰ ਦੇ ਕੋਲ। ਉੱਥੋਂ ਕਦੇ ਵੀ ਸੜਕ ਨੂੰ ਲੈ ਕੇ ਹਟ ਸਕਦਾ ਪਾਣੀ।
ਇਹ ਸਾਡੇ ਪੂਰੇ ਏਰੀਏ ਦਾ, ਜੇ Mohali ਜ਼ਿਲ੍ਹੇ ਦੀ ਵੀ ਗੱਲ ਕਰੀ ਜਾਵੇ ਤਾਂ ਸਭ ਤੋਂ ਉੱਚਾ ਪਿੰਡ ਆ ਇਹ bhankharpur।
ਅੱਛਾ ਜੀ।
ਤੇ ਜੇ bhankharpur ਪਾਣੀ ਵੜਦਾ ਆ, ਤੁਸੀਂ ਇਹ ਲਾ ਲਓ ਵੀ ਅੱਗੇ ਦੇ ਪਿੰਡ ਸਾਰੇ ਨੀਵੇਂ ਨੇ।
ਫਿਰ ਇਹ ਤਾਂ ਹਾਂ
ਉਹ ਬਿਲਕੁਲ ਸਾਹਮਣੇ ਦਰਖਤ, ਜਿਹੜਾ ਉਹ ਦਰਖਤ ਦਿਖ ਰਿਹਾ ਜੀ, ਉਸ ਦਰਖਤ ਤੱਕ ਅੱਗੇ ਪੂਰੀ ਸੀਧ 'ਚ ਰਸਤਾ ਸੀਗਾ।
ਫਿਰ ਇੱਥੋਂ ਚੱਲ ਕੇ ਪਟਿਆਲਾ, ਸੰਗਰੂਰ ਹੁੰਦਾ ਹੋਇਆ ਤੇ ਫਿਰ ਹਰਿਆਣੇ ਦੇ ਵਿੱਚ ਐਂਟਰ ਕਰਦਾ ਹੈ ਜੀਂਦ, ਫਤਿਹਾਬਾਦ, ਉਸ ਤੋਂ ਬਾਅਦ ਦੁਬਾਰਾ ਮਾਨਸਾ ਦੇ ਜ਼ਰੀਏ ਪੰਜਾਬ ਦੇ ਵਿੱਚ ਐਂਟਰ ਹੋ ਕੇ ਸਿਰਸਾ ਹਰਿਆਣਾ ਤੋਂ ਹੁੰਦੇ ਹੋਏ ਹਨੂਮਾਨਗੜ੍ਹ ਤੋਂ ਬਾਅਦ ਸ਼੍ਰੀ ਗੰਗਾ ਨਗਰ ਰਾਜਸਥਾਨ।
ਇਹ ਗੌਰਮੈਂਟ ਜ਼ਿੰਮੇਵਾਰ ਹੈ ਕਿ ਉਹ ਕਿੱਦਾਂ ਪਹਿਲੇ ਮਾਈਨਿੰਗ ਹੁੰਦੀ ਸੀ Ghaghar ਕੀ, ਰੇਤਾ ਉੱਠਦਾ ਦਾ, ਹਰ ਇੱਕ ਪਿੰਡ 'ਚ ਬੋਲੀ ਹੁੰਦੀ ਸੀ, ਪਿੰਡ ਨੂੰ ਫਾਇਦਾ ਹੁੰਦਾ ਦਾ।
ਉਹ ਕਿੱਦਾਂ ਜੀ? ਅੱਛਾ ਜੀ।
ਹੁਣ ਗੌਰਮੈਂਟ Mohali ਜਾ ਕੇ ਸਾਰੀ ਖੱਡਾਂ ਕੀ ਬੋਲੀ ਕਰ ਦਿੰਦੇ ਆ। ਜ਼ਮੀਨ ਹੀ ਪਿੰਡ ਕੀ, ਹੋਰ ਕਿਆ ਕਰਿਆ ਵੀ ਪਿੰਡ ਵਾਸਤੇ ਰੇਤਾ ਵੀ ਫ੍ਰੀ ਸੀ ਨਾ।
ਅੱਛਾ ਜੀ। ਤੇ ਹੁਣ ਤਾਂ ਇਹ ਰੇਤੇ ਦੀ ਗੱਡੀ ਮੰਗਾਣੀ ਪਏ ਤਾਂ ਪਤਾ ਨਹੀਂ।
6500 ਰੁਪਏ ਕੀ ਟਰਾਲੀ ਹੈ ਜੀ 200 ਫੁੱਟ ਕੀ।
ਇਹ ਪਾੜ ਹੈਗਾ ਆ, ਇਸ ਪਾੜ ਤੋਂ ਅੱਗੇ ਜਿਹੜਾ 45 ਫੁੱਟ ਰਸਤਾ ਸੀਗਾ।
88 ਚ ਪਹਿਲਾਂ ਟੁੱਟ ਚੁੱਕਿਆ ਇਹ।
ਇਹ ਬੰਨਾ ਟੁੱਟਿਆ ਸੀ, ਤਰੇੜਾਂ ਆ ਗਈ ਇਸ ਬੰਨੇ 'ਚ। ਅਗਰ ਇਹ ਟੁੱਟ ਗਿਆ ਤਾਂ ਘੱਟੋ ਘੱਟ Ambala ਤੱਕ ਮਾਰ ਕਰੂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਪਿੱਛੇ ਤੁਸੀਂ ਵੇਖ ਰਹੇ ਹੋ Ghaghar ਪੂਰੇ ਉਫਾਨ ਦੇ ਉੱਤੇ ਹੈ ਔਰ ਨੀਚੇ ਕਹਿੰਦੇ ਵੀ ਕੁਝ ਇੱਕ ਫੁੱਟ ਦਾ ਫਾਸਲਾ ਰਹਿ ਗਿਆ, ਜੇਕਰ ਉਹ ਵੀ ਖੁਰ ਜਾਂਦਾ ਹੈ ਤਾਂ ਅੱਗੇ ਜਿੰਨੇ ਵੀ ਪਿੰਡ ਨੇ ਉੱਥੇ ਤਬਾਹੀ ਮਚਾ ਸਕਦਾ ਹੈ Ghaghar। Ghaghar Solan ਤੋਂ ਸ਼ੁਰੂ ਹੋ ਕੇ ਕਾਲਕਾ, ਪਿੰਜੌਰ, ਨਾਡਾ ਸਾਹਿਬ ਤੋਂ ਹੋ ਕੇ ਇਸ ਜਗ੍ਹਾ ਦੇ ਉੱਤੇ ਪਹੁੰਚਦਾ ਹੈ। ਫਿਰ ਇੱਥੋਂ ਚੱਲ ਕੇ ਪਟਿਆਲਾ, ਸੰਗਰੂਰ ਹੁੰਦਾ ਹੋਇਆ ਤੇ ਫਿਰ ਹਰਿਆਣੇ ਦੇ ਵਿੱਚ ਐਂਟਰ ਕਰਦਾ ਹੈ ਜੀਂਦ, ਫਤਿਹਾਬਾਦ, ਉਸ ਤੋਂ ਬਾਅਦ ਦੁਬਾਰਾ ਮਾਨਸਾ ਦੇ ਜ਼ਰੀਏ ਪੰਜਾਬ ਦੇ ਵਿੱਚ ਐਂਟਰ ਹੋ ਕੇ ਸਿਰਸਾ ਹਰਿਆਣਾ ਤੋਂ ਹੁੰਦੇ ਹੋਏ ਹਨੂਮਾਨਗੜ੍ਹ ਤੋਂ ਬਾਅਦ ਸ਼੍ਰੀ ਗੰਗਾ ਨਗਰ ਰਾਜਸਥਾਨ, ਤੇ ਉਸ ਤੋਂ ਬਾਅਦ ਫਿਰ ਇਹੀ ਪਾਣੀ ਪਾਕਿਸਤਾਨ ਤੱਕ ਵੀ ਜਾਂਦਾ ਤੇ ਉੱਥੇ ਵੀ 2023 ਤੱਕ ਉਸਨੇ ਮਾਰ ਕੀਤੀ ਸੀ। ਮੇਰੇ ਨਾਲ ਇਸ ਵਕਤ ਉਹ ਲੋਕੀ ਮੌਜੂਦ ਨੇ ਜਿਨ੍ਹਾਂ ਦੇ ਉਹ ਸਮਾਂ ਵੀ ਵੇਖਿਆ 1988 ਦਾ, ਤੇ ਹਾਲ ਹੀ ਦੇ ਵਿੱਚ 2023 ਦੇ ਵਿੱਚ derabassi ਦੇ ਵਿੱਚ ਸੁਸਾਇਟੀਆਂ ਤੱਕ ਇਸ ਪਾਣੀ ਨੇ ਮਾਰ ਕੀਤੀ ਸੀ। ਮੇਰੇ ਨਾਲ ਇੱਥੇ ਵੀਰ ਮੌਜੂਦ ਨੇ ਗੁਰਮੀਤ ਸਿੰਘ, ਜੋ ਕਿ ਸੰਸਥਾ ਵੀ ਚਲਾਉਂਦੇ ਨੇ ਨਿਰਪੱਖ ਖੇਡ, ਤੇ ਪੰਜਾਬ ਦੇ ਵਿੱਚ ਵੀ ਜਾ ਕੇ ਆਏ ਨੇ, ਮਾਝੇ ਦੇ ਵਿੱਚ ਵੀ ਹੁਣ ਸੇਵਾ ਨਾਲ ਦੀ ਨਾਲ ਚੱਲ ਰਹੀ ਹੈ। ਤੇ ਇੱਧਰ ਵੀ ਹੁਣ ਗੱਟਿਆਂ ਦੇ ਨਾਲ ਭਰਨ ਹੁਣ ਲੱਗੇ ਹੋਏ ਸੀ 2-3 ਦਿਨ ਤੋਂ, ਲੇਕਿਨ ਉਹ ਸਾਰੀ ਜਿਹੜੀ ਮਿਹਨਤ ਸੀ ਉਹ ਖਰਾਬ ਚਲੇ ਗਈ ਨਾ। ਵੀਰੇ, ਕਿੰਨਾ ਕੁ ਤੁਸੀਂ ਦੱਸ ਰਹੇ ਹੋ ਵੀ ਕਿੰਨਾ ਕੁ ਇੱਥੇ ਪਾੜ ਰਹਿ ਗਿਆ, ਵੀ ਜੇਕਰ ਉਹ ਭਰ ਜਾਂਦਾ, ਉਹਨੂੰ ਖੋਰਾ ਲੱਗ ਜਾਂਦਾ ਤਾਂ ਕਿੰਨਾ ਕੁ ਨੁਕਸਾਨ ਹੋ ਸਕਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਅਸਲ 'ਚ ਨਾ ਜਿਹੜਾ ਇਹ ਬੰਦਾ ਹੈਗਾ ਆ, ਇਹ ਮੇਨ ਬੰਦਾ ਆ, ਇਸ ਤੋਂ ਥੱਲੇ ਵੀ ਤਕਰੀਬਨ ਜਿਹੜਾ 40 ਤੋਂ 45 ਫੁੱਟ ਦਾ ਥੱਲੇ ਛੋਟਾ ਬੰਦਾ ਵੀ ਸੀਗਾ ਨਾਲ ਲੱਗਿਆ ਹੋਇਆ।
ਅੱਛਾ ਜੀ।
ਉਹ ਛੋਟੇ ਬੰਦੇ ਦੇ ਉੱਪਰ ਰਸਤਾ ਬਣਾਇਆ ਹੋਇਆ ਸੀਗਾ। ਆਮ ਜਿਵੇਂ ਇਸ ਏਰੀਏ 'ਚ ਜਿਨ੍ਹਾਂ ਦੇ ਖੇਤ ਨੇ, ਉਹ ਆਪਣੇ ਖੇਤਾਂ ਦੇ ਲਈ ਉਹ ਥੱਲੇ ਵਾਲਾ ਰਸਤਾ ਯੂਜ਼ ਕਰਦੇ ਸੀਗੇ।
ਅੱਛਾ, ਇਸ ਤੋਂ ਥੱਲੇ ਰਸਤਾ ਸੀਗਾ ਇੱਕ?
ਟਰਾਲੀ ਬਿਲਕੁਲ ਬਿਲਕੁਲ।
ਅੱਛਾ, ਉਹ ਤਾਂ ਖਤਮ ਹੋ ਗਿਆ ਹੁਣ।
ਤਕਰੀਬਨ ਜਿਹੜਾ 40 ਤੋਂ 45 ਫੁੱਟ ਦਾ ਜਿਹੜਾ ਥੱਲੇ ਰਸਤਾ ਸੀਗਾ, ਤੇ ਹੁਣ ਤੋਂ 2 ਦਿਨ ਪਹਿਲਾਂ ਜਦੋਂ ਪਾਣੀ ਵਧਿਆ, ਸਭ ਤੋਂ ਪਹਿਲਾਂ ਉਹ ਥੱਲੇ ਵਾਲਾ ਜਿਹੜਾ ਰਸਤਾ ਸੀਗਾ ਉਹਨੂੰ ਪਾੜ ਪਿਆ।
ਅੱਛਾ।
ਤਾਂ ਅਸੀਂ ਪਿਛਲੇ 2 ਦਿਨਾਂ ਤੋਂ ਇੱਥੇ ਰੇਤੇ ਤੇ ਮਿੱਟੀ ਦੇ ਗੱਟੇ ਭਰ ਭਰ ਕੇ ਥੱਲੇ ਪੂਰਾ ਬੰਦ ਬਣਾਤਾ ਸੀਗਾ ਕਿ ਤਾਂ ਕਿ ਇਹ ਜਿਹੜਾ ਮੇਨ ਬੰਦ ਆ ਇਹਨੂੰ ਬਚਾਇਆ ਜਾ ਸਕੇ।
ਅੱਛਾ ਜੀ।
ਤੇ ਕੱਲ੍ਹ ਤੱਕ ਦੀ ਸਾਡੀ ਇਹ ਸੀਗੀ ਕਿ ਸਾਨੂੰ ਇਹ ਸੀਗਾ ਕਿ ਚਲੋ ਆਪਾਂ ਨੇ ਕੁਛ ਕੁ ਹੱਦ ਤੱਕ ਜਿਹੜਾ ਉਸ ਬੰਦੇ ਨੂੰ ਬੰਨ੍ਹ ਲਿਆ ਸੀਗਾ, ਪਰ ਅੱਜ ਸਵੇਰੇ ਜਦੋਂ ਪਾਣੀ ਵਧਿਆ ਆ, ਉਹ ਜਿੰਨੇ ਲਗਾਏ ਸੀਗੇ ਕੱਲ੍ਹ, ਉਹ ਸਾਰੇ ਦੇ ਸਾਰੇ ਗੱਟੇ ਵੀ ਨਾਲ ਹੀ ਖੜ੍ਹ ਗਏ। ਤੇ ਹੁਣ ਇਹ ਜਿਹੜਾ ਮੇਨ ਬੰਦਾ ਆ, ਇਸ ਮੇਨ ਬੰਦੇ ਦੇ ਉੱਪਰ ਜਿਹੜੀ ਖੋਰ ਆ ਉਹ ਪੈਣੀ ਸ਼ੁਰੂ ਹੋ ਗਈ ਆ। ਟਰਾਲੀਆਂ ਦੀ ਟਰਾਲੀਆਂ ਸੀਗੀਆਂ, ਮਤਲਬ ਰੇਤੇ ਮਿੱਟੀ ਦੀਆਂ, ਜਿਹੜੀਆਂ ਗੱਟਿਆਂ 'ਚ ਭਰ ਭਰ ਕੇ ਉਰੇ ਆਪਾਂ ਪੂਰਾ ਲਗਾਤਾ ਸੀਗਾ, ਬੰਦਾ ਬਣਾਤਾ ਸੀਗਾ, ਪਰ ਜਿਵੇਂ ਹੀ ਸਵੇਰੇ ਪਾਣੀ ਵਧਿਆ ਉਹ ਸਾਰੇ ਦਾ ਸਾਰਾ ਹੀ ਖੜ੍ਹ ਗਿਆ ਨਾਲੇ।
ਹਾਂ ਹਾਂ ਜੀ। ਸੋ ਤਸਵੀਰਾਂ ਤਾਂ ਇਹ ਵੀ ਆ ਰਹੀਆਂ ਸੀਗੀਆਂ ਵੀ ਸਤਲੁਜ ਦੇ ਪਾਣੀ ਦੇ ਵਿੱਚ, Ghaghar ਦੇ ਪਾਣੀ ਦੇ ਵਿੱਚ ਵੀ ਐਡੇ ਐਡੇ ਜਿਹੜੇ ਸੀਮੈਂਟਡ ਬਲੋਕ ਬਣਾਏ ਹੋਏ ਆ, ਪਾਣੀ ਉਹ ਵੀ ਚੱਕ ਚੱਕ ਕੇ ਲੈ ਕੇ ਜਾ ਰਿਹਾ ਹੜਾ ਹੜਾ ਕੇ। ਤੁਸੀਂ ਤਾਂ ਬਈ 1988 ਦਾ ਵੀ ਸਮਾਂ ਦੇਖਿਆ ਹੋਣਾ ਜੀ, ਉਹ ਤੇ ਹੁਣ 2023 ਦੇ ਵਿੱਚ ਵੀ ਮਾਰ ਕੀਤੀ ਸੀ ਬਹੁਤ ਭਾਰੀ derabassi ਦੇ ਵਿੱਚ ਨਾ। ਇਹ ਹੁਣ ਜੇ ਘਰ ਇਹ ਖੋਰਾ ਲੱਗ ਜਾਂਦਾ ਅੱਗੇ ਹਨਾ, ਤੇ ਕਿੰਨੇ ਕੁ ਪਿੰਡ ਹੈਗੇ ਜੀ, ਕਿੰਨੇ ਕੁ ਤਬਾਹੀ ਮੱਚ ਸਕਦੀ ਹੈ?
ਇਹ ਤਾਂ ਪਿੰਡ ਜੀ ਭਾਂਖਰਪੁਰ ਤੋਂ ਲੈ ਕੇ ਇੱਥੋਂ ਟੱਕਰ ਵੱਜ ਕੇ ਜੇ ਬੰਨ੍ਹ ਟੁੱਟ ਗਿਆ, ਸੰਨ 88 ਟੁੱਟਿਆ ਸੀ, ਸਾਡੇ ਪਿੰਡ ਭੰਖਰ 'ਚ ਵੀ ਪਾਣੀ ਵੜਿਆ ਸੀ। ਇਹ ਅੰਬਾਲੇ ਤੱਕ ਮਾਰ ਕਰੂਗਾ ਜੀ ਪਿੰਡਾਂ 'ਚ। ਅੰਬਾਲੇ ਤੱਕ ਇਹ ਬੰਨਾ ਟੁੱਟਿਆ ਸੀ, ਟੁੱਟ ਕੇ ਸਾਡੇ ਪਿੰਡ ਤੱਕ ਪਾਣੀ ਗਿਆ ਸੀ।
88 ਚ ਪਹਿਲਾਂ ਟੁੱਟ ਚੁੱਕਿਆ ਇਹ?
ਹੁਣ 23 'ਚ ਵੀ ਸੰਸਥਾ ਨੇ ਜਿਹੜੀ ਇਹਨਾਂ ਦੀ ਵੀਰ ਜੀ ਸੰਸਥਾ ਹੈਗੀ, ਇਹਨਾਂ ਨੇ ਕਿਸ਼ਤੀਆਂ 'ਚ ਪਾਣੀ ਕੱਢਿਆ, ਉਹ ਕਿਸ਼ਤੀਆਂ ਨਾਲ ਬੰਦੇ ਕੱਢੇ ਜੀ ਉੱਥੋਂ ਸਾਰੇ।
ਹਾਂ ਹਾਂ ਹਾਂ
ਹੁਣ ਵੀ ਸਾਨੂੰ ਖਤਰਾ ਜੇ ਤਰੇੜਾਂ ਆ ਗਈ ਇਸ ਬੰਨੇ 'ਚ, ਅਗਰ ਇਹ ਟੁੱਟ ਗਿਆ ਤਾਂ ਘੱਟੋ ਘੱਟ ਅੰਬਾਲੇ ਤੱਕ ਮਾਰ ਕਰੂਗਾ।
ਕਿਉਂਕਿ ਇੰਨੀ ਕੁ ਦਰਦਨਾਕ ਸਥਿਤੀ ਆਪਾਂ ਪਿੱਛੇ ਇੱਕ ਸਾਈਡ ਸਾਡੇ ਪੰਜਾਬ 'ਚ ਬਣੀ ਹੋਈ ਆ ਤੇ ਦੂਜੇ ਪਾਸੇ ਜੇ ਰੱਬ ਨਾ ਕਰੇ ਕਿਤੇ ਵੀ ਇੱਦਾਂ ਦਾ ਕੁਝ ਹੁੰਦਾ ਆ, ਇਹ ਪਾੜ ਪੈਂਦਾ ਆ, ਤਾਂ ਉਹ ਸੇਮ ਸਥਿਤੀ ਸਾਡੇ ਪੂਰੇ ਪੁਆਧ ਏਰੀਏ 'ਚ ਵੀ ਬਣ ਜਾਣੀ ਆ ਜੀ।
ਜੀ।
ਕਿਉਂਕਿ ਇਹ ਜਿਹੜਾ ਏਰੀਆ ਸਾਡਾ ਪਿੰਡ bhankharpur ਦੀ ਗੱਲ ਕਰੀ ਜਾਵੇ, ਇਹ ਸਾਡੇ ਪੂਰੇ ਏਰੀਏ ਦਾ, ਜੇ Mohali ਜ਼ਿਲ੍ਹੇ ਦੀ ਵੀ ਗੱਲ ਕਰੀ ਜਾਵੇ ਤਾਂ ਸਭ ਤੋਂ ਉੱਚਾ ਪਿੰਡ ਆ ਇਹ bhankharpur।
ਅੱਛਾ ਜੀ।
ਤੇ ਜੇ bhankharpur ਪਾਣੀ ਵੜਦਾ ਆ, ਤੁਸੀਂ ਇਹ ਲਾ ਲਓ ਵੀ ਅੱਗੇ ਦੇ ਪਿੰਡ ਸਾਰੇ ਨੀਵੇਂ ਨੇ, ਤਾਂ 5 ਗ੍ਰਾਮੀ ਦੇ ਨੇ ਅੱਗੇ ਲਾਲੜੂ ਦਾ ਜਿੰਨਾ ਏਰੀਆ ਉਹ ਸਾਰਾ ਜਿਹੜਾ ਇਸ ਹੜ੍ਹ ਦੀ ਜਿਹੜੀ ਮਾਰ ਹੇਠ ਆ ਜਾਊਗਾ।
ਫਿਰ ਇਹ ਤਾਂ ਹਾਂ ਹਾਂ ਬਿਲਕੁਲ ਚਪੇਟ ਵਿੱਚ ਆ ਜਾਊਗਾ। ਬਿਲਕੁਲ।
ਵਿਜੇ ਜੀ।
ਤੁਹਾਨੂੰ ਇੱਕ ਵਾਰੀ ਤਸਵੀਰਾਂ ਅਸੀਂ ਵਿਖਾ ਰਹੇ ਹਾਂ, ਮੈਂ ਵੀਰ ਨੂੰ ਕਹਾਂਗਾ ਥੋੜ੍ਹਾ ਜਿਹਾ ਨਾਲ ਆ ਜਾਓ, ਆਪਾਂ ਇੱਧਰ ਤੁਹਾਨੂੰ ਵਿਖਾਈਏ ਵੀ ਇਸ ਪਾਰਟ ਦੀ ਗੱਲ ਕਰ ਰਹੇ ਹਾਂ ਜੀ। ਨੀਚੇ ਜਿਹੜੇ ਲਗਾਏ ਹੋਏ ਨਾ ਤੁਸੀਂ ਦੇਖੋ, ਇਹਦੀ ਗੱਲ ਕਰ ਰਹੇ ਵੀਰੇ ਤੁਸੀਂ ਨਾ।
ਜੀ, ਇਹ ਪਾੜ ਹੈਗਾ ਆ, ਇਸ ਪਾੜ ਤੋਂ ਅੱਗੇ ਜਿਹੜਾ 45 ਫੁੱਟ ਰਸਤਾ ਸੀਗਾ, ਮਤਲਬ ਤੁਸੀਂ ਇਹ ਲਾ ਲਓ ਵੀ ਜੇ ਉਰੇ ਤੋਂ ਬਿਲਕੁਲ ਖਤਮ ਹੋ ਗਿਆ।
ਹਾਂ, ਉਹ ਰਸਤਾ ਤਾਂ ਖਤਮ ਹੀ ਹੋ ਗਿਆ ਹੁਣ।
ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣਾ ਚਾਹਾਂਗਾ, ਉਹ ਅੱਗੇ ਦੇਖੋ, ਉਹ ਅੱਗੇ ਨਾ ਇੱਕ ਦਰਖਤ ਖੜਾ ਦੇਖੋ ਵਿੱਚ Ghaghar ਦੇ, ਉਹ ਦਿਖ ਰਿਹਾ ਨਾ ਸਾਹਮਣੇ ਇੱਕ ਦਰਖਤ, ਜਿਹੜਾ ਉਹ ਦਰਖਤ ਦਿਖ ਰਿਹਾ, ਉਹ ਦਰਖਤ ਤੋਂ ਵੀ 1 ਫੁੱਟ ਅੱਗੇ ਤੱਕ ਰਸਤਾ ਹੈਗਾ ਆ, ਬਟ ਹੁਣ ਉਹ ਵੀ ਜਿਹੜਾ ਵਿੱਚ ਆ ਚੁੱਕਿਆ ਆ।
ਹਾਂ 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 ਹਾਂ। ਆ ਜਾਓ ਆਪਾਂ ਨਾਲ ਚਲੀਏ। ਦੇਖੀਏ ਬੇਟਾ।
ਪਾਣੀ ਇੱਧਰ ਨੂੰ ਸੁਖਣਾ ਪਾਣੀ ਆ ਗਿਆ। ਵੀਰ, ਪੂਰੀ ਕਰ ਲਿਓ ਜੀ ਨਿਊਜ਼।
ਹਾਂਜੀ। ਅੱਛਾ, ਉਰੇ ਉਰੇ ਕਰੀਏ।
ਉਰੇ ਦੇ ਸਾਹਮਣੇ ਦਿਖਾ ਦਿਓ ਜੀ, ਬਸ ਉਹ ਸਾਹਮਣੇ ਦਿਖ ਜੂਗਾ।
ਗੁਰਮੀਤ, ਉਰੀ ਕਰ ਲਿਓ। ਸਿੰਗਲ ਜਾਓ ਜੀ।
ਅੱਛਾ ਜੀ, ਇੱਥੇ ਖਤਰਾ ਹੈ ਅੱਗੇ।
ਇੱਧਰ ਸਾਈਡ ਸਾਈਡ ਨੂੰ ਆ ਜਾਓ।
ਅੱਛਾ ਜੀ। ਸੋ ਬਾਈ ਹੋਰੀ ਕਹਿੰਦੇ ਕਿ ਸਾਈਡ ਤੇ ਹੋ ਕੇ ਚੱਲਿਓ ਕਿਉਂਕਿ ਕੋਈ ਪਤਾ ਨਹੀਂ ਹੈਗਾ ਨੀਚੇ, ਕਿਉਂਕਿ ਅਸੀਂ ਉੱਤੇ ਤਾਂ ਸੜਕ ਦਿਖ ਰਹੀ ਹੈ, ਇਹਦੇ ਨੀਚੇ ਖੋਰਾ ਲੱਗ ਚੁੱਕਿਆ।
ਅਸੀਂ ਇਹ ਜਿਹੜੀ ਸੜਕ ਹੈਗੀ ਆ, ਅਸੀਂ ਇੱਥੇ ਨਹੀਂ ਚਾਹੁੰਦੇ ਵੀ ਕੋਈ ਇਹ ਉਰੇ ਬੰਦ ਕਰਿਆ ਹੋਇਆ ਆਪਾਂ ਆਮ ਪਿੰਡ ਵਾਲਿਆਂ ਦਾ ਜਾਂ ਆਮ ਲੋਕਾਂ ਦਾ ਆਉਣਾ ਇੱਥੇ ਬੰਦ ਕਰਤਾ ਸੀਗਾ, ਕਿਉਂਕਿ ਇਹਦੇ ਥੱਲੇ ਜਿਹੜਾ ਰੇਤਾ ਹੀ ਹੈਗਾ ਆ।
ਹਾਂ, ਅੱਛਾ ਜੀ। ਹਾਂ ਹਾਂ
ਹੁਣ ਜਿਹੜਾ ਤੇਜ਼ ਵਹਾਅ ਹੈਗਾ, ਵਹਾਅ ਦੇ ਨਾਲ ਥੱਲੇ ਦਾ ਜਿਹੜਾ ਰੇਤਾ ਆ ਉਹ ਖੁਰ ਰਿਹਾ ਆ, ਤਾਂ ਕਿਤੇ ਵੀ ਕੋਈ ਮਿਸ ਹੈਪਨਿੰਗ ਨਾ ਹੋਵੇ ਇਸ ਲਈ ਇੱਧਰੋਂ ਆਉਣਾ ਬੰਦ ਕਰਿਆ ਹੋਇਆ। ਤੁਸੀਂ ਉਹ ਸਾਹਮਣੇ ਮੈਂ ਤੁਹਾਨੂੰ ਦਿਖਾ ਰਿਹਾ ਸੀਗਾ, ਉਹ ਬਿਲਕੁਲ ਸਾਹਮਣੇ ਦਰਖਤ, ਜਿਹੜਾ ਉਹ ਦਰਖਤ ਦਿਖ ਰਿਹਾ ਜੀ, ਉਸ ਦਰਖਤ ਤੱਕ ਅੱਗੇ ਪੂਰੀ ਸੀਧ 'ਚ ਰਸਤਾ ਸੀਗਾ, ਉਹ ਸਾਰਾ ਰਸਤਾ ਜਿਹੜਾ ਹੜ ਚੁੱਕਾ ਹੈ।
ਇੱਕ ਹਾਂ ਹਾਂ ਹਾਂ। ਅੱਛਾ
ਉਹ ਦਰਖਤ ਦੇ ਅੱਗੇ ਵੀ 1 ਫੁੱਟ ਤੱਕ ਜਿਹੜਾ ਅੱਗੇ ਰਸਤਾ ਹੈਗਾ ਸੀਗਾ, ਉਹ ਰਸਤੇ ਦੇ ਵਿੱਚ ਹਾਂ ਇੰਨਾ ਰਸਤਾ ਸੀਗਾ ਜਿਹੜਾ ਇੰਨਾ ਇਹ ਜਿਹੜਾ Ghaghar ਨੇ ਆਪਣੇ ਵਿੱਚ ਜਿਹੜਾ ਜਿਵੇਂ ਕਹਿ ਸਕਦੇ ਹਾਂ ਵੀ ਵਿੱਚ ਸਮਾ ਲਿਆ ਉਹਨੇ ਆਪਣੇ ਤੋਂ।
ਅੱਛਾ, ਇੰਨਾ ਰਸਤਾ ਸੀਗਾ ਵਿੱਚ ਲਾ ਲਿਆ। ਹਾਂ ਹਾਂ
ਇੰਨਾ ਜ਼ਿਆਦਾ ਜਿਹੜੀ ਸਥਿਤੀ ਆ ਹੁਣ ਜਿਹੜੀ ਸੰਕਟਪੂਰਨ ਬਣੀ ਹੋਈ ਆ ਉਰੇ।
ਜੀ। ਸੋ ਆਪਾਂ ਇੱਕ ਵਾਰੀ ਫਿਰ ਉਧਰ ਹੀ ਚੱਲਦੇ ਹਾਂ, ਕਿਉਂਕਿ ਬਾਈ ਹੋਰੀ ਕਹਿੰਦੇ ਸੀ ਪਿੱਛੋਂ ਆਵਾਜ਼ਾਂ ਵੀ ਆ ਰਹੀਆਂ ਵੀ ਇੱਥੇ ਨਾ ਅਸੀਂ ਖੜੀਏ, ਕਿਉਂਕਿ ਕੋਈ ਪਤਾ ਨਹੀਂ, ਉੱਤੇ ਤਾਂ ਸੜਕ ਦਿਖ ਰਹੀ ਹੈ ਸਾਨੂੰ, ਨੀਚੇ ਕਿਉਂਕਿ ਖੋਰਾ ਲੱਗਿਆ ਹੋਇਆ।
ਸਾਲਾ ਕੋਈ ਚੀਜ਼ ਲਾ ਕੇ ਚੜਿਆ ਜਹਾਦਾ।
ਤੁਸੀਂ ਇੱਥੋਂ ਦੇ ਹੋ ਬਾਈ?
ਹਾਂਜੀ।
ਜਿੱਦਾਂ ਮੈਨੂੰ ਵੀਰ ਦੱਸ ਰਹੇ ਜੀ, ਕਹਿੰਦੇ ਕਿ bhankharpur ਸਭ ਤੋਂ ਉੱਚਾ ਪਿੰਡ ਹੈ, ਜੇਕਰ ਖੋਰਾ ਲੱਗ ਜਾਂਦਾ, ਪਾਣੀ ਐਂਟਰ ਹੋ ਜਾਂਦਾ bhankharpur ਦੇ ਵਿੱਚ, ਫਿਰ ਅੱਗੇ ਬਹੁਤ ਏਰੀਆ ਦੇ ਵਿੱਚ ਮਾਰ ਕਰੂਗਾ ਇਹ।
ਨਾ Bhankharpur ਵੀ ਜਿੰਨਾ ਪਾਣੀ ਆ ਰਿਹਾ ਜੀ, ਇਹਦਾ Bhankharpur ਦਾ ਛੋਟੀ ਮੋਟੀ ਗੱਲ ਆ, ਅੱਗੇ ਵੀ ਆ Derabassi ਤੱਕ ਈਸਾਪੁਰ ਪਿੰਡ ਬਹੁਤ ਦੂਰ ਤੱਕ ਮਾਰ ਕਰੂਗਾ ਜੀ। ਆ ਪਾਣੀ ਜਿੰਨਾ ਪਾਣੀ ਸਪੀਡ ਦੇ ਵਿੱਚ ਆ ਰਿਹਾ ਜੀ, ਜਿੰਨੀ ਇਹਦੀ ਰਫ਼ਤਾਰ ਆ, ਇਹਨੇ ਮਿੰਟੋ ਮਿੰਟੀ ਕਈ ਕਿਲੋਮੀਟਰ ਪਾਰ ਕਰ ਜਾਣਾ ਜੀ।
ਇਹ ਗੌਰਮੈਂਟ ਜ਼ਿੰਮੇਵਾਰ ਹੈ ਕਿ
ਉਹ ਕਿੱਦਾਂ ਜੀ?
ਉਹ ਕਿੱਦਾਂ ਪਹਿਲੇ ਮਾਈਨਿੰਗ ਹੁੰਦੀ ਸੀ Ghaghar ਕੀ, ਰੇਤਾ ਉੱਠਦਾ ਦਾ, ਹਰ ਇੱਕ ਪਿੰਡ 'ਚ ਬੋਲੀ ਹੁੰਦੀ ਸੀ, ਪਿੰਡ ਨੂੰ ਫਾਇਦਾ ਹੁੰਦਾ ਦਾ।
ਅੱਛਾ ਜੀ,
ਹੁਣ ਗੌਰਮੈਂਟ Mohali ਜਾ ਕੇ ਸਾਰੀ ਖੱਡਾਂ ਕੀ ਬੋਲੀ ਕਰ ਦਿੰਦੇ ਆ, ਠੇਕੇਦਾਰ ਬੜੇ ਆ, ਇੱਕ ਖੱਡ ਚਲਾ ਲੈਂਦੇ, ਨਾ ਤਾਂ ਗਰੀਬ ਨੂੰ ਰੇਤਾ ਮਿਲਦਾ, ਨਾ ਮਿਲਦੀ ਬਜਰੀ।
ਅੱਛਾ ਜੀ।
ਤੋਈ ਹਰ ਇੱਕ ਜਗ੍ਹਾ।
ਪਹਿਲਾਂ ਉਰੇ ਬੋਲੀ ਹੁੰਦੀ ਸੀ,
ਹਾਂ, ਸਾਡੇ ਪਿੰਡ ਬੋਲੀ ਹੋਏ ਕਰਦੀ ਤੀ, ਮਾਰਕਪੁਰ ਦੀ ਮਾਰਕਪੁਰ ਹੋਏ ਕਰਦੀ ਤੀ, ਅੱਗੇ ਮੋਠ ਠੀਕਰੀ ਬੋਲੀ ਹੋਏ ਕਰਦੀ, ਇੱਥੇ ਇੱਥੇ ਦੇ 6 ਜਗ੍ਹਾ ਬੋਲੀ ਹੋਏ ਕਰਦੀ ਤੀ Ghaghar ਕੀ।
ਫਿਰ ਉਹਦਾ ਫਾਇਦਾ ਪਿੰਡ ਵਾਲਿਆਂ ਨੂੰ ਹੁੰਦਾ ਸੀਗਾ ਜੀ?
ਪਿੰਡ ਵਾਲਿਆਂ ਨੂੰ ਫਾਇਦਾ ਹੁੰਦਾ ਤਾਂ ਗੌਰਮੈਂਟ ਨੂੰ ਵੀ ਫਾਇਦਾ ਹੁੰਦਾ ਹੁੰਦਾ,
ਅੱਛਾ,
ਸਾਰਿਆਂ ਨੂੰ ਫਾਇਦਾ ਹੁੰਦਾ ਤਾ ਨਾ ਉਹਦਾ।
ਵੀ ਜਿੱਦਾਂ ਆਪਣੇ ਪਿੰਡ ਵਾਲਿਆਂ ਨੇ ਟਰੈਕਟਰ ਟਰਾਲੀਆਂ ਵੀ ਪਾਈਆਂ ਹੁੰਦੀਆਂ ਕਈਆਂ ਨੇ, ਉਹਨਾਂ ਨੂੰ ਰੋਜ਼ਗਾਰ ਵੀ ਮਿਲਦਾ ਹੋਣਾ ਹੈ।
ਉਹਨਾਂ ਨੂੰ ਵੀ ਰੁਜ਼ਗਾਰ ਮਿਲਦਾ ਨਾ, ਖੇਤ ਵੀ ਵੱਧਦੇ ਤੇ ਸਾਡੇ।
ਅੱਛਾ ਜੀ,
Ghaghar ਕੀ ਡੂੰਘਾਈ ਹੁੰਦੀ ਤੀ, ਹੁਣ ਤਾਂ ਪਾਣੀ ਉੱਪਰ ਚੱਲ ਰਿਹਾ ਜ਼ਮੀਨ ਤੋਂ ਹਰ ਇੱਕ ਦਰਿਆ ਦਾ।
ਅੱਛਾ ਜੀ। ਵੀ ਉਹ ਜਾਇਜ਼ ਮਾਈਨਿੰਗ ਸੀਗੀ, ਲੀਗਲ ਮਾਈਨਿੰਗ ਸੀਗੀ, ਵੀ ਇਲੀਗਲ ਨਹੀਂ ਸੀਗੀ।
ਹਾਂ, ਪਰ ਉਹ ਹੁੰਦੀ ਸੀ ਪਿੰਡਾਂ 'ਚ ਬੈਠ ਕੇ।
ਅੱਛਾ ਜੀ।
ਹੁਣ ਤਾਂ ਗੌਰਮੈਂਟ ਇੱਕ ਪਾਸੇ ਬੈਠ ਕੇ ਕਰ ਦਿੰਦੀ ਆ, ਇੱਕ ਠੇਕੇਦਾਰ ਹੁੰਦਾ, ਅੱਗੇ 100 ਠੇਕੇਦਾਰ ਹੋਏ ਕਰਦੇ ਤੇ ਰੇਤਾ ਬਜਰੀ ਉਹ ਵੀ ਸਹੀ ਰੇਟ 'ਮਾ ਮਿਲੇ ਕਰਦਾ ਤਾ ਲੋਕਾਂ ਨੂੰ।
ਹਾਂ, ਫਿਰ ਅੰਕਲ ਜੀ, ਜਿਹੜਾ ਇੰਨਾ ਵਿਰੋਧ ਕੀਤਾ ਜਾਂਦਾ ਵੀ ਮਾਈਨਿੰਗ ਹੋ ਰਹੀ ਹੈ, ਇਲੀਗਲ ਮਾਈਨਿੰਗ ਹੋ ਰਹੀ ਹੈ, ਉਹ ਕਿੱਦਾਂ ਹੁੰਦੀ ਵੀ ਕਾਹਤੋਂ ਇੰਨਾ ਵਿਰੋਧ ਹੁੰਦਾ?
ਇੱਕ ਉਹ ਜਿਹੜਾ ਨੰਬਰ ਆ ਕਰਨ ਲੱਗ ਜਾਂਦੇ Ghaghar ਕੀ ਜਗ੍ਹਾ ਛੱਡ ਕੇ, ਉਹਦਾ ਹੁੰਦਾ।
ਅੱਛਾ ਅੱਛਾ।
ਜਿੱਦਾਂ ਹੁਣ ਮੇਰਾ ਖੇਤ ਆ ਅੜਿਆ ਵਾ, ਠੇਕੇਦਾਰ ਧੱਕੇ ਦੇ ਉਹਨਾਂ ਵੱਲ ਚੱਕਣ ਲੱਗ ਜੂਗਾ, ਉਹਦਾ ਵਿਰੋਧ ਹੁੰਦਾ।
ਹਾਂ ਹਾਂ। ਅੱਛਾ, ਉਹਦਾ ਵਿਰੋਧ ਹੈ, ਇਹ ਇਲੀਗਲ ਸੀਗੀ।
ਹਾਂ ਹਾਂ, ਜਿਹੜੀ ਵਿੱਚ ਤੇ ਹੁੰਦੀ ਆ ਉਹ ਤਾਂ ਲੀਗਲੇ ਹੋ ਰਹੀ ਤੀ, ਪਾਣੀ ਥੱਲੇ ਚੱਲਦਾ ਤਾ, ਲੋਕਾਂ ਨੂੰ ਰੇਤਾ ਲੈਣਾ ਉਹ ਵੀ ਬੜਾ ਸਸਤਾ ਮਿਲਦਾ ਤਾ।
ਠੀਕ ਹੈ। ਹਾਂ। ਅੱਛਾ ਜੀ, ਹੁਣ ਰੇਤਾ ਵੀ ਮਹਿੰਗਾ ਮਿਲਦਾ।
ਹੁਣ ਰੇਤਾ ਇੱਕ ਠੇਕੇਦਾਰ ਕੋਲ ਆ ਨਾ ਸਾਰਾ ਕੁਛ, ਹੁਣ ਨੂੰ ਤਾਂ ਫਿਰ ਮਹਿੰਗਾ ਮਿਲਣਾ ਹੀ ਆ।
ਹੂੰ।
ਸਾਡੇ ਪਿੰਡ ਵਾਸਤੇ ਫ੍ਰੀ ਦਾ, ਹੁਣ ਅਸੀਂ ਪਿੰਡ ਵਾਸਤੇ ਵੀ ਨਹੀਂ ਠਾ ਸਕਦੇ।
ਤੁਹਾਡੇ ਪਿੰਡ ਵਾਸਤੇ ਫ੍ਰੀ ਸੀਗਾ ਰੇਤਾ?
ਪਹਿਲੇ ਫ੍ਰੀ ਸੀ ਸਾਡੇ ਪਿੰਡ ਵਾਸਤੇ, ਜਾਂ ਪਿੰਡ 'ਚ ਬੋਲੀ ਹੁੰਦੀ ਸੀ।
ਅੱਛਾ ਜੀ।
ਹਾਂਜੀ, ਜ਼ਮੀਨ ਹੀ ਪਿੰਡ ਕੀ, ਹੋਰ ਕਿਆ ਕਰਾ ਵੀ ਪਿੰਡ ਵਾਸਤੇ ਰੇਤਾ ਵੀ ਫ੍ਰੀ ਸੀ ਨਾ।
ਅੱਛਾ ਜੀ।
ਹਾਂਜੀ।
ਤੇ ਹੁਣ ਤਾਂ ਇਹ ਰੇਤੇ ਦੀ ਗੱਡੀ ਮੰਗਾਣੀ ਪਏ ਤਾਂ ਪਤਾ ਨਹੀਂ।
6500 ਰੁਪਏ ਕੀ ਟਰਾਲੀ ਹੈ ਜੀ 200 ਫੁੱਟ ਕੀ।
ਅੱਛਾ ਜੀ।
ਹਾਂਜੀ।
ਸੋ ਇਹ ਵੀ ਕਾਰਨ ਹੈ ਜੀ, ਦੇਖੋ ਇੱਕ ਕਾਰਨ ਜੁੜ ਜੁੜ ਕੇ ਫਿਰ ਇੱਕ ਡਿਜ਼ਾਸਟਰ ਦਾ ਰੂਪ ਬਣ ਜਾਂਦਾ ਹੈ। ਤੇ ਹੁਣ ਤੁਹਾਨੂੰ ਉਹੀ ਤਸਵੀਰਾਂ ਵਿਖਾ ਰਹੇ ਹਾਂ। ਇੱਥੇ ਬਹੁਤ ਲੋਕੀ ਆ ਰਹੇ ਹੈ ਵੇਖਣ, ਲੇਕਿਨ ਪਿੱਛੇ ਰੋਕਿਆ ਜਾ ਰਿਹਾ ਵੀ ਕਿਉਂਕਿ ਖੋਰਾ ਲੱਗ ਚੁੱਕਿਆ ਵੀ ਕਿਸੇ ਦੀ ਕੋਈ ਵੀ ਇਹੋ ਜਿਹੀ ਕੋਈ ਅਸੁਖਾਵੀ ਘਟਨਾ ਨਾ ਘਟ ਜਾਵੇ, ਕਿਉਂਕਿ Ghaghar ਇਸ ਵਕਤ ਉਫਾਨ ਦੇ ਉੱਤੇ ਆ। ਔਰ ਨਾ ਸਿਰਫ Ghaghar, ਪੰਜਾਬ ਦੇ ਜਿੰਨੇ ਵੀ ਦਰਿਆ ਪੰਜਾਬ ਦੇ ਵਿੱਚ ਵਗਦੇ ਆ ਉਹ ਇਸ ਵਕਤ ਉਫਾਨ ਦੇ ਉੱਤੇ ਆ ਔਰ ਮਾਰ ਇੱਥੋਂ ਤੱਕ ਕਿ ਪਾਕਿਸਤਾਨ ਤੱਕ ਵੀ ਇਹ ਦਰਿਆ ਨੇ ਉਹ ਕਰ ਰਹੇ ਨੇ। ਵੀਰ ਮੇਰੇ ਨਾਲ ਗੁਰਮੀਤ ਸਿੰਘ ਮੌਜੂਦ ਨੇ, ਇਹ ਆਪ ਜੌਬ ਕਰਦੇ ਨੇ ਸਵਰਾਜ ਟਰੈਕਟਰਸ ਦੇ ਵਿੱਚ, ਤੇ ਜਿੰਨੇ ਵੀ ਇਹਨਾਂ ਦੇ ਨਾਲ ਵੀਰ ਜੁੜੇ ਹੋਏ ਆ ਸਾਰੇ ਕੀਰਤੀ ਸਿੰਘ ਨੇ ਜਾਂ ਹੋਰ ਵੀ ਭੈਣਾਂ ਜਿਹੜੀਆਂ ਜੁੜੀਆਂ ਹੋਈਆਂ ਨੇ, ਸਾਰੇ ਆਪਣਾ ਕਾਰੋਬਾਰ ਕਰਦੇ ਆ, ਕੰਮ ਕਰਦੇ, ਲੇਕਿਨ ਉਹਦੇ ਵਿੱਚੋਂ ਦਸਵੰਧ ਕੱਢ ਕੱਢ ਕੇ ਮਦਦ ਕਰਦੇ ਆ। ਸੰਸਥਾ ਚਲਾਈ ਹੋਈ ਹੈ ਨਿਰਪੱਖ ਏਡ। ਸੋ ਹੁਣ ਜਿਵੇਂ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਹੈ, ਇਹਦੇ ਲਈ ਤਾਂ ਸੇਵਾ ਕਰ ਹੀ ਰਹੇ ਆ, ਇਸ ਤੋਂ ਇਲਾਵਾ ਵੀ ਇਹ ਜਿੱਦਾਂ ਕੋਈ ਵਿਧਵਾ ਮਾਂ ਹੈਗੀ ਹੈ, ਕੋਈ ਗਰੀਬਣੀ ਹੈਗੀ ਹੈ ਜਾਂ ਕੋਈ ਵੀਰ ਭੈਣ ਅਪਾਹਜ ਹੋ ਜਾਂਦਾ, ਕੋਈ ਸੱਟ ਲੱਗ ਜਾਂਦੀ ਹੈ, ਤਾਂ ਉਹਨਾਂ ਦੀ ਵੀ ਇਹ ਗਾਹੇ ਬਗਾਹੇ ਮਦਦ ਕਰਦੇ ਰਹਿੰਦੇ ਆ। ਕਿਸੇ ਦਾ ਘਰ ਕੋਈ ਨਹੀਂ ਬਣਾ ਸਕਦਾ, ਉਹਨਾਂ ਦੀ ਵੀ ਇੱਥੋਂ ਤੱਕ ਵੀ ਮਦਦ ਕਰਦੇ ਆ। ਸੋ ਵੀਰ ਨੂੰ ਬੇਨਤੀ ਹੈ, ਮੈਂ ਜ਼ਰੂਰ ਕਹਾਂਗਾ ਕਿ ਕੰਟੈਕਟ ਨੰਬਰ ਤੁਹਾਡੇ ਨਾਲ ਸ਼ੇਅਰ ਕਰ ਦੇਣਗੇ ਤਾਂ ਕਿ ਤੁਸੀਂ ਵੀ ਜੇ ਕੋਈ ਮਦਦ ਕਰਨਾ ਚਾਹੁੰਦੇ ਹੋ ਤਾਂ ਇਸ ਮਾਹੌਲ ਦੇ ਵਿੱਚ ਤੁਸੀਂ ਇਹਨਾਂ ਤੱਕ ਆਪਣਾ ਰਾਬਤਾ ਕਰ ਸਕੋ ਜੀ।
ਸੰਗਤ ਨੂੰ ਵੀ ਇੱਕ ਬੇਨਤੀ ਵੀ ਆਪਾਂ ਜਿਹੜੀ ਕਰਾਂਗੇ ਕਿ ਹੁਣ ਸਥਿਤੀ ਜਿਹੜੀ ਆ ਉਹ ਇਦਾਂ ਦੀ ਬਣੀ ਹੋਈ ਆ ਕਿ ਆਪਣਿਆਂ ਦੇ ਨਾਲ ਖੜਨ ਦੀ ਆ, ਕਿ ਹੁਣ ਜਿੰਨੀ ਵੀ ਮਦਦ ਕਿਸੇ ਵੀ ਪ੍ਰਕਾਰ ਦੀ ਆਪਾਂ ਕਰ ਸਕਦੇ ਹਾਂ ਜ਼ਰੂਰ ਕਰੋ। ਹਲੇ ਚਲੋ ਜਿਵੇਂ ਆਪਾਂ ਗੱਲ ਕਰ ਰਹੇ ਹਾਂ ਆਪਣੇ ਏਰੀਏ ਦੀ, ਫਿਲਹਾਲ ਹਲੇ ਬਚਤ ਆ, ਪਰ ਜੇ ਇਨ ਕੇਸ ਬੰਦਾ ਟੁੱਟਦਾ ਆ ਤਾਂ ਉਰੇ ਵੀ ਸਾਨੂੰ ਲੋੜ ਪੈ ਸਕਦੀ ਆ।
ਜੀ।
ਇਸ ਤੋਂ ਇਲਾਵਾ ਬਾਕੀ ਸਾਰੇ ਪਾਸੇ ਜਿੱਥੇ ਜਿੱਥੇ ਵੀ ਲੋੜ ਹੈਗੀ ਆ ਉੱਥੇ ਸਾਡੀ ਸੇਵਾ ਚੱਲ ਰਹੀ ਆ। ਸੋ ਸੰਗਤ ਜੇ ਕੋਈ ਵੀ ਸਾਡੇ ਨਾਲ ਜੁੜਨਾ ਚਾਹੁੰਦੀ ਆ ਜਾਂ ਸੇਵਾ ਕਰਨਾ ਚਾਹੁੰਦੀ ਆ, ਉਹ ਸਾਡੇ ਨਾਲ ਸਾਡੇ ਪੇਜ ਦੇ ਉੱਪਰ ਨਿਰਪੱਖ ਏਡ ਦੇ ਨਾਮ ਤੋਂ ਸਾਡਾ ਪੇਜ ਹੈਗਾ, ਇੰਸਟਾਗ੍ਰਾਮ, ਫੇਸਬੁੱਕ, ਹਰ ਪਾਸੇ ਤੁਸੀਂ ਉੱਥੇ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਜਾਂ ਜੇ ਤੁਸੀਂ ਫੋਨ 'ਤੇ ਕੰਟੈਕਟ ਕਰਨਾ ਤਾਂ 8251 8251 48 ਸਾਡਾ ਨੰਬਰ ਆ, ਉਸ ਨੰਬਰ 'ਤੇ ਵੀ ਤੁਸੀਂ ਸਾਡੇ ਨਾਲ ਜਿਹੜੀ ਆ ਵਾਰਤਾਲਾਪ ਕਰ ਸਕਦੇ ਹੋ ਜੀ।
ਜੀ।
ਚਲੋ ਜੀ ਚਲੋ, ਇੱਥੇ ਨਾ ਖੜੋ ਜੀ, ਸਾਰਾ ਖਾਲੀ ਕਰ ਦਿਓ, ਕਦੇ ਵੀ ਹਟ ਸਕਦਾ ਹੈ।
ਸੋ ਪੁਲਿਸ ਅਫੀਸਰ ਇੱਥੇ ਪਹੁੰਚ ਗਏ ਨੇ ਤੇ ਬਿਲਕੁਲ ਖਾਲੀ ਕਰਾਇਆ ਜਾ ਰਿਹਾ ਤਾਂ ਕਿ ਕੋਈ ਵੀ ਅਸੁਖਾਵੀ ਘਟਨਾ ਨਾ ਘਟ ਜਾਵੇ। ਸੋ ਤੁਸੀਂ ਪਿੱਛੇ ਤਸਵੀਰਾਂ ਵੇਖ ਰਹੇ ਹੋ, ਉਫਾਨ ਦੇ ਉੱਤੇ Ghaghar ਹੈ ਤੇ ਪੁਲਿਸ ਅਫੀਸਰਸ ਆਪਣੀ ਇਸ ਵਕਤ ਡਿਊਟੀ ਦੇ ਉੱਤੇ ਲੱਗੇ ਹੋਏ ਨੇ ਤੇ ਬਿਲਕੁਲ ਜਿਹੜਾ ਪੈਸੇਜ ਕਲੀਅਰ ਕਰਵਾ ਦਿੱਤਾ, ਕਿਉਂਕਿ ਪਿੰਡ ਵਾਲੇ ਇੱਥੇ ਦੇਖਣ ਆਏ ਹੋਏ ਸੀ, ਲੇਕਿਨ ਦੱਸਿਆ ਜਾ ਰਿਹਾ ਕਿ ਨੀਚੇ ਖੋਰਾ ਲੱਗਣਾ ਸ਼ੁਰੂ ਹੋ ਗਿਆ ਤੇ ਉਹਦੇ ਕਾਰਨ ਕੋਈ ਅਸੁਖਾਵੀ ਘਟਨਾ ਨਾ ਘਟ ਜਾਵੇ। ਸੋ ਪੁਲਿਸ ਅਫੀਸਰ ਨੇ ਜਿਹੜੇ ਉਹ ਏਰੀਏ ਨੂੰ ਖਾਲੀ ਕਰਵਾ ਰਹੇ ਨੇ। ਸੋ ਪ੍ਰਸ਼ਾਸਨ ਨੇ ਕੀ ਅਪੀਲ ਕੀਤੀ ਹੈ ਸਰ?
ਪ੍ਰਸ਼ਾਸਨ ਵੱਲੋਂ ਮੈਂ ਅਪੀਲ ਕਰਦਾ ਜੀ, ਮੈਂ SHO Derabassi ਹਾਂ, ਮੈਂ ਲੋਕਾਂ ਨੂੰ ਅਪੀਲ ਕਰਦਾ ਵੀ ਜਿਹੜਾ ਪਾਣੀ ਦੀ ਟੱਕਰ ਸਿੱਧੀ ਉੱਥੇ ਵੱਜਦੀ ਪਈ ਹੈ ਜੀ ਇਸ ਸੜਕ ਤੇ ਮੰਦਿਰ ਦੇ ਕੋਲ, ਉੱਥੋਂ ਕਦੇ ਵੀ ਸੜਕ ਨੂੰ ਲੈ ਕੇ ਹਟ ਸਕਦਾ ਪਾਣੀ ਤੇ ਕੋਈ ਉੱਥੇ ਨਾ ਜਾਵੇ। ਹੁਣ ਅਸੀਂ ਬਾਰ-ਬਾਰ ਤੁਹਾਡੇ ਰਾਹੀਂ ਅਪੀਲ ਕਰਦੇ ਹਾਂ, ਨਾ ਜਾਵੇ ਕੋਈ ਉੱਥੇ।